ਵਾਹਿਗੁਰੂ ਜੀ ਕੀ ਫਤਿਹ। ਉਹ ਵੀਰ ਦੀ ਗੱਡੀ ਫਸੀ ਹੈ ਕੱਲ੍ਹ ਦੀ, ਤੇ ਕਿਸੇ ਨੇ ਵੀਰ ਨੇ ਨਹੀਂ ਹੈਲਪ ਕੀਤੀ। ਹੁਣ ਅਸੀਂ ਕੱਢਣ ਲੱਗੇ ਆਂ। ਵੀਰ ਜੀ, थोड़ा देखो, जाओ वहाँ पे थोड़ा दिखाना है।
आराम आराम से, आराम आराम से, जाइए, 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 जाइए। जाओ, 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 जाओ।
ਵਾਹਿਗੁਰੂ ਜੀ ਕੀ ਫਤਿਹ। ਵੀਰ ਹੋਰਾਂ ਦੀ ਗੱਡੀ ਰਾਤ ਦੀ ਖੜ੍ਹੀ ਸੀ। ਇਹਨਾਂ ਕਈ ਜਣਿਆਂ ਨੂੰ ਵੀਰ ਹੋਰਾਂ ਹੱਥ ਮਾਰਿਆ, ਕਿਸੇ ਨੇ ਇਹਨਾਂ ਦੀ ਗੱਡੀ ਨਹੀਂ ਕਢਾਈ। ਤੇ ਅਸੀਂ ਲੰਘਣ ਡਏ ਇੱਥੋਂ ਲਾਗੇ, ਅਭਨਪੁਰ ਦੀ ਗੱਲ ਹੈ ਇਹ। ਤੇ ਅਸੀਂ ਗੱਡੀ ਕਢਾਈ ਹੈ ਤੇ ਹੁਣ ਗੱਡੀ ਬਾਹਰ ਹੋ ਗਈ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵੀਰ ਜੀ ਹੋਰੀਂ ਕੁਛ ਕੀ ਕਹਿਣਾ ਚਾਹੋਗੇ?
ਵੀਰ ਜੀ, ਰਾਤ ਦੇ ਅਸੀਂ ਖਲੋਤੇ ਹਾਂ, ਰਾਤ ਦਾ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਵੀਰ ਹੋਣਾਂ ਨੂੰ ਹੱਥ ਮਾਰਿਆ ਵਾ, ਵੀਰ ਹੋਣੀਂ ਗਾੜੀਓਂ ਬੈਕ ਕਰਕੇ ਲਿਆਏ ਗੱਡੀ ਆਪਣੀ ਤੇ ਕਢਾ ਕੇ ਹੁਣ ਤੇ ਉੱਦਾਂ ਨਿਕਲਣੀ ਵੀ ਨਹੀਂ ਹੁਣ ਤੇ ਗੱਡੀ ਵੀਰ ਜੀ।
ਠੀਕ ਹੈ ਵੀਰ ਜੀ। ਠੀਕ ਆ, ਅੱਗੇ ਤੋਂ ਬੇਨਤੀ ਕਰਦੇ ਹਾਂ, ਜੇ ਕਿਸੇ ਵੀਰ ਭਰਾ ਦੀ ਗੱਡੀ ਫਸੀ ਹੋਵੇ ਤੇ ਜ਼ਰੂਰ ਹੈਲਪ ਕਰਿਆ ਕਰੋ, ਜਿੰਨੇ ਜੋਗੇ ਹੈਗੇ ਓਨੇ ਜੋਗੇ ਹੈਲਪ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।